ਸਾਰੇ ਪਹਿਲੀ ਵਾਰ Live ਆਈ ਹਾਂ। Welcome ਸਾਰਿਆਂ ਦਾ ਦਿਲੋਂ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਪਰਮਾਤਮਾ ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਵੇ। ਇਹ ਜੋ ਨਵਾਂ ਸਾਲ ਦੋ ਹਜ਼ਾਰ ਛੱਬੀ ਚੜ੍ਹਿਆ ਜਨਵਰੀ, ਕਿਸੇ ਦੀ ਜ਼ਿੰਦਗੀ 'ਚ ਕੋਈ ਵੀ ਦੁੱਖ ਆ, ਤਕਲੀਫ ਆ, ਪਰਮਾਤਮਾ ਦੂਰ ਕਰੇ ਇਸ ਸਾਲ ਵਿੱਚ। ਸਭ ਹੱਸਦੇ ਰਹਿਣ, ਵਸਦੇ ਰਹਿਣ। Welcome ਮੇਰਾ ਭੈਣਾਂ ਅਤੇ ਭਰਾਵਾਂ ਦਾ। ਪਲੀਜ਼ ਮੈਂ ਜੋ ਵੀ ਵੀਡੀਓਜ਼ ਪੋਸਟ ਕਰਦੀ ਹਾਂ, ਵੈਸੇ ਤਾਂ ਮੈਂ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇ, ਪਸੰਦ ਆਵੇ। ਮੈਨੂੰ ਨਹੀਂ ਪਤਾ ਕਿੱਦਾਂ, ਕਿਉਂਕਿ ਹਰ ਇੱਕ ਦੀ ਸੋਚ ਪਸੰਦ ਨਾ ਪਸੰਦ ਅਲੱਗ-ਅਲੱਗ ਹੁੰਦੀ ਆ। ਹੁਣ ਪਤਾ ਨਹੀਂ ਤੁਹਾਨੂੰ ਪਸੰਦ ਆਉਂਦਾ ਹੀ ਆ ਜਾਂ ਨਹੀਂ, ਪਰ ਫਿਰ ਵੀ ਮੇਰੀ ਵੀਡੀਓਜ਼ 'ਚ ਜੇ ਕੋਈ ਕਮੀ ਲੱਗਦੀ ਆ ਤਾਂ ਪਲੀਜ਼ ਕਮੈਂਟ ਵਿੱਚ ਦੱਸੋ, ਅਤੇ ਜੇ ਵਧੀਆ ਲੱਗਦੀ ਆ ਤਾਂ ਫਿਰ ਵੀਡੀਓ ਨੂੰ ਪਿਆਰ ਜ਼ਰੂਰ ਦਿਓ। ਅਤੇ ਫਿਰ ਵੀ ਤੁਸੀਂ ਮੈਨੂੰ ਜ਼ਰੂਰ ਦੱਸਿਆ ਜੇ ਕਮੈਂਟ ਦੇ ਵਿੱਚ ਕਿ ਕਿੱਦਾਂ ਜਾਂ ਕਿੱਦਾਂ ਨਹੀਂ, ਕਿਉਂਕਿ ਜਦੋਂ ਤੁਸੀਂ ਕਮੈਂਟ ਕਰਦੇ ਹੋ ਨਾ ਜਾਂ ਦੱਸਦੇ ਹੋ ਕਿਵੇਂ ਆ ਕਿਵੇਂ ਨਹੀਂ, ਤਾਂ ਬਹੁਤ ਵਧੀਆ ਲੱਗਦਾ। ਮੈਂ ਉਸ ਪਰਮਾਤਮਾ ਦੇ ਨਾਮ ਦੀਆਂ ਵੀਡੀਓਜ਼ ਪੋਸਟ ਕਰਦੀ ਹਾਂ। ਮੇਰੀ ਫੇਸਬੁੱਕ 'ਤੇ ਵੀ ਇੱਦਾਂ ਹੀ ਆ, ਪਰਮਾਤਮਾ ਵਾਹਿਗੁਰੂ ਜੀ ਦੇ ਨਾਮ ਦੀਆਂ ਵੀਡੀਓਜ਼ ਪੋਸਟ ਕਰਦੀ ਹਾਂ। ਇੰਸਟਾਗ੍ਰਾਮ 'ਤੇ ਵੀ ਇੱਦਾਂ ਹੀ ਆ, ਉੱਦਾਂ ਹੀ ਯੂਟਿਊਬ 'ਤੇ ਆ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਨੇ ਮੈਨੂੰ ਬਹੁਤ ਕੁਝ ਦਿੱਤਾ, ਬਹੁਤ ਕੁਝ, ਬਸ ਸਿਰਫ ਇੰਨਾ ਕਿ ਬੋਲ ਕੇ ਬਿਆਨ ਨਹੀਂ ਕਰ ਸਕਦੇ ਕੀ ਦਿੱਤਾ ਕੀ ਨਹੀਂ ਦਿੱਤਾ, ਪਰ ਹਾਂ ਦਿੱਤਾ ਬਹੁਤ ਕੁਝ ਆ। ਜਿਨ੍ਹਾਂ ਨੂੰ ਕੁਛ ਮਿਲਦਾ ਹੁੰਦਾ ਨਾ, ਗੁਣ ਵੀ ਉਹੀ ਗਾਉਂਦਾ। ਮੇਰੇ ਵਾਂਗੂ ਹੋਰ ਵੀ ਭੈਣ ਭਰਾ ਬਹੁਤ ਹੋਣਗੇ ਜਿਨ੍ਹਾਂ ਨੇ ਬਾਬਾ ਦੀਪ ਸਿੰਘ ਜੀ ਤੋਂ ਮੂੰਹੋਂ ਮੰਗੀਆਂ ਚੀਜ਼ਾਂ ਮਿਲੀਆਂ ਹੋਣਗੀਆਂ, ਜਿਨ੍ਹਾਂ ਨੂੰ ਬਹੁਤ ਹੋਣਗੇ, ਅਤੇ ਜਿਹੜੇ ਹੋਣਗੇ ਨਾ ਉਹ ਅੱਜ ਮੇਰੇ ਇਸ Live ਦੇ ਵਿੱਚ ਆ ਕੇ ਜ਼ਰੂਰ ਦੱਸਣਗੇ ਕਿ ਹਾਂ ਸਾਨੂੰ ਵੀ ਬਹੁਤ ਕੁਝ ਮਿਲਿਆ, ਕਿਉਂਕਿ ਮੈਂ ਕਹਿੰਦੀ ਹਾਂ ਮੈਨੂੰ ਬਹੁਤ ਕੁਝ ਮਿਲਿਆ। ਅੱਜ ਦੀ ਤਰੀਕ ਦੇ ਵਿੱਚ ਵੀ ਮੈਂ ਜੋ ਵੀ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰ ਦਿੰਦੀ ਹਾਂ ਨਾ, ਉਹ ਮੇਰਾ ਬਾਪੂ ਮੈਨੂੰ ਦੇ ਦਿੰਦਾ, ਫਿਰ ਮੈਂ ਕਿਵੇਂ ਨਾ ਗੁਣ ਗਾਵਾਂ। ਬਹੁਤ ਹੀ ਮਤਲਬ ਇੱਕ ਦਿਲੋਂ ਮੰਨਣ ਦੀ ਗੱਲ ਆ, ਇੱਕ ਸਿਰਫ ਦਿਲੋਂ ਮੰਨਣ ਦੀ ਗੱਲ ਆ, ਮਿਲ ਸਭ ਕੁਛ ਜਾਂਦਾ। ਬਸ ਆਪਣੀ ਨੀਅਤ ਸਾਫ਼ ਰੱਖੋ, ਹੋਰ ਕੁਛ ਨਹੀਂ, ਅਤੇ ਸਭ ਕੁਛ ਮਿਲ ਜਾਂਦਾ। ਬਸ ਮੈਂ ਵੀ welcome.
ਸਾਰਿਆਂ ਦਾ ਧੰਨਵਾਦ, ਤੁਸੀਂ ਮੇਰੇ Live ਦੇ ਵਿੱਚ ਆਏ। ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਪਰਮਾਤਮਾ ਸਭ ਨੂੰ ਖੁਸ਼ ਰੱਖੇ, ਸਭ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ। ਨਵਾਂ ਸਾਲ ਦੋ ਹਜ਼ਾਰ ਛੱਬੀ, ਮੇਰਾ ਵਾਹਿਗੁਰੂ ਸਭ ਦੇ ਦੁੱਖਾਂ ਨੂੰ ਦੂਰ ਕਰੇ। ਜਿਹੜੇ ਭੈਣ ਭਰਾ ਮੇਰੇ ਇਸ Live ਦੇ ਵਿੱਚ ਆਏ ਆ ਨਾ, ਇੱਕ ਛੋਟਾ ਜਿਹਾ ਕੰਮ ਜ਼ਰੂਰ ਕਰਿਓ। ਮੈਂ ਜੋ ਵੀ ਵੀਡੀਓਜ਼ ਪੋਸਟ ਕਰਦੀ ਹਾਂ, ਮੈਨੂੰ ਨਹੀਂ ਪਤਾ ਕਿੱਦਾਂ ਦੀ ਹੁੰਦੀ, ਪਰ Live ਮੈਂ ਜ਼ਿੰਦਗੀ 'ਚ ਪਹਿਲੀ ਵਾਰ ਆਈ ਹਾਂ ਇੱਥੇ। ਜਿਹੜੇ ਤਾਂ ਮੇਰੇ ਭੈਣ ਭਰਾ ਮੇਰੀ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਤਾਂ ਪਤਾ ਹੋਊ, ਜਿਹੜੇ ਨਹੀਂ ਦੇਖਦੇ ਉਹ ਵੀ ਇੱਕ ਵਾਰ ਜ਼ਰੂਰ ਜਾ ਕੇ ਵੇਖਣ ਅਤੇ ਮੈਨੂੰ ਜ਼ਰੂਰ ਦੱਸਣ ਕਿ ਵੀਡੀਓਜ਼ ਚੰਗੀ ਆ ਜਾਂ ਨਹੀਂ ਚੰਗੀ। ਕਮੈਂਟ ਜ਼ਰੂਰ ਕਰਨ, ਕਿਉਂਕਿ ਤੁਹਾਡਾ ਕਮੈਂਟ ਇੱਕ ਹੌਸਲਾ ਵਧਾਉਂਦਾ। ਜੇ ਪਤਾ ਲੱਗੇ ਨਾ ਕਿ ਵਧੀਆ ਲੱਗਦੀ, ਇੱਕ ਹੌਸਲਾ ਵਧਾਉਂਦਾ। ਪਲੀਜ਼ ਜਿੰਨੇ ਵੀ ਬੈਠੇ ਆ, ਪਲੀਜ਼, ਕਿਉਂਕਿ ਮੈਂ ਫੇਸਬੁੱਕ 'ਤੇ ਵੀ ਇੱਦਾਂ ਵਾਹਿਗੁਰੂ ਜੀ ਦੇ ਨਾਮ ਦੀ, ਬਾਬਾ ਦੀਪ ਸਿੰਘ ਜੀ ਦੇ ਨਾਮ ਦੀਆਂ ਵੀਡੀਓਜ਼ ਅਪਲੋਡ ਕਰਦੀ ਹਾਂ। ਇੰਸਟਾਗ੍ਰਾਮ 'ਤੇ ਵੀ ਬਾਬਾ ਦੀਪ ਸਿੰਘ ਜੀ ਦੇ ਨਾਮ ਦੀਆਂ ਹੀ ਵੀਡੀਓਜ਼ ਅਪਲੋਡ ਕਰਦੀ ਹਾਂ। ਉੱਦਾਂ ਹੀ ਮੈਂ YouTube 'ਤੇ ਕਰਦੀ ਹਾਂ। ਇਹ ਮੈਂ ਕਿਉਂ ਕਰਦੀ ਹਾਂ? ਇੱਕ ਜ਼ਿੰਦਗੀ ਦੀ ਘਟਨਾ। ਮੈਨੂੰ ਬਾਬਾ ਦੀਪ ਸਿੰਘ ਜੀ ਨੇ ਬਹੁਤ ਕੁਝ ਦਿੱਤਾ, ਬਹੁਤ ਕੁਝ ਦਿੱਤਾ ਮੈਨੂੰ ਬਾਬਾ ਜੀ ਨੇ। ਅਤੇ ਬਸ ਜੋ ਬਾਬਾ ਜੀ ਨੇ ਮੈਨੂੰ ਦਿੱਤਾ, ਮੈਂ ਚਾਹੁੰਦੀ ਹਾਂ ਕਿ ਵੀ ਦੁਨੀਆ 'ਤੇ ਬਹੁਤ ਦੁਖੀ ਤੋਂ ਦੁਖੀ ਦੁਨੀਆ ਪਈ ਆ, ਮੈਂ ਚਾਹੁੰਦੀ ਉਹ ਸਾਰੇ ਵੀ ਬਾਬਾ ਦੀਪ ਸਿੰਘ ਜੀ ਦੇ ਲੜ ਲੱਗਣ, ਬਾਬਾ ਜੀ ਦਾ ਨਾਮ ਲੈਣ, ਬਾਬਾ ਜੀ ਨੂੰ ਯਾਦ ਕਰਨ, ਆਪਣੇ ਦੁੱਖ ਵਾਹਿਗੁਰੂ ਜੀ ਅੱਗੇ ਬੋਲਣ, ਜਿਨ੍ਹਾਂ ਨੇ ਸੁਣਨਾ, ਆਪਣੇ ਦੁੱਖਾਂ ਨੂੰ ਦੂਰ ਕਰਨਾ। ਜਿਹੜੇ ਵੀ ਮੇਰੇ ਭੈਣ ਭਰਾ ਆਏ ਆ, ਉਹਨਾਂ ਦਾ ਦਿਲੋਂ welcome ਆ। ਉਹ ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਭੈਣ ਭਰਾ ਇਸ ਟਾਈਮ ਵੀਡੀਓ ਦੇ ਵਿੱਚ Live ਦੇ ਵਿੱਚ ਬੈਠੇ ਆ, ਉਹਨਾਂ ਦਾ ਮੈਂ ਦਿਲੋਂ welcome ਕਰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹਨਾਂ ਦੇ ਦੁੱਖਾਂ ਨੂੰ ਦੂਰ ਕਰੇ ਪਰਮਾਤਮਾ ਅਤੇ ਸੁੱਖ ਅਤੇ ਖੁਸ਼ੀਆਂ ਹੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਣ। ਮੇਰੇ ਭੈਣ ਭਰਾ ਜਿਹੜੇ ਵੀ ਮੇਰੇ Live ਦੇ ਵਿੱਚ ਆਏ, ਕਿਉਂਕਿ ਮੈਂ ਖੁਦ ਅੱਜ ਪਹਿਲੀ ਵਾਰ Live ਆਈ ਹਾਂ, ਮੇਰੇ ਭੈਣ ਭਰਾ ਜਿਹੜੇ ਵੀ ਮੇਰੇ Live ਦੇ ਵਿੱਚ ਆਏ ਆ, ਉਹ ਇਸ Live ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਤੁਸੀਂ ਕਮੈਂਟ ਵੀ ਜ਼ਰੂਰ ਕਰਿਓ। ਇੱਥੇ Live ਦੇ ਵਿੱਚ ਵੀ ਕਮੈਂਟ ਕਰਿਓ। ਤੁਸੀਂ ਜੇ ਕੁਝ ਪੁੱਛਣਾ ਹੋਵੇ ਤਾਂ ਵੀ Live ਦੇ ਵਿੱਚ ਕਮੈਂਟ ਮਤਲਬ ਕਰੋ, ਮੈਂ ਤੁਹਾਡੀ ਗੱਲ ਦਾ ਰਿਪਲਾਈ ਕਰਾਂਗੀ। ਪਰ ਇੱਕ ਚੀਜ਼ ਜ਼ਰੂਰ ਆ, ਵੀਡੀਓਜ਼ 'ਤੇ ਜਾ ਕੇ ਵਿਜ਼ਿਟ ਜ਼ਰੂਰ ਕਰਿਓ, ਇੱਕ ਵਾਰ ਦੇਖਿਓ ਜ਼ਰੂਰ ਅਤੇ ਦੇਖ ਕੇ ਇੱਕ ਕਮੈਂਟ ਜ਼ਰੂਰ ਕਰਿਓ ਕਿ ਕਿੱਦਾਂ ਸੀ, ਕਿੱਦਾਂ ਨਹੀਂ। ਬਸ ਸਿਰਫ ਇੰਨੀ ਕੁ ਰਿਕੁਐਸਟ ਆ ਤੁਹਾਡੇ ਅੱਗੇ, ਜ਼ਰੂਰ ਕਰਿਓ, ਠੀਕ ਹੈ। ਜੇ ਕਿਸੇ ਦਾ ਹੋਰ ਕੋਈ ਹੋਵੇ ਪਲੀਜ਼।
ਬਹੁਤ ਦਿਲ ਕਰਦਾ ਬਹੁਤ। ਚਲੋ ਮੈਂ ਤੁਹਾਡੇ ਨਾਲ, ਕਿਉਂਕਿ ਮੈਨੂੰ ਮੈਂ ਬਾਬਾ ਦੀਪ ਸਿੰਘ ਜੀ ਬਹੁਤ ਪਹਿਲਾਂ ਨਹੀਂ ਸੀ ਮੇਰਾ, ਜਦੋਂ ਦਾ ਬਾਬਾ ਜੀ ਨੇ ਮੇਰੀ ਨੇੜੇ ਤੋਂ ਬਾਂਹ ਫੜੀ ਆ ਨਾ, ਬਸ ਤੁਸੀਂ ਇਹ ਸਮਝ ਲਓ ਮੈਂ ਤੁਹਾਨੂੰ ਬੋਲ ਕੇ ਬਿਆਨ ਨਹੀਂ ਕਰ ਸਕਦੀ, ਪਰ ਬਹੁਤ ਕੁਛ ਮਿਲਿਆ। ਅੱਜ ਦੀ ਤਰੀਕ ਦੇ ਵਿੱਚ ਵੀ ਜਦੋਂ ਮੈਂ ਮਤਲਬ ਕੋਈ ਵੀ ਚੀਜ਼ ਆ, ਕੋਈ ਦੁੱਖ ਆ, ਤਕਲੀਫ ਆ, ਕੋਈ ਟੈਨਸ਼ਨ ਆ, ਟੈਨਸ਼ਨ ਆ, ਪ੍ਰੋਬਲਮ ਹਰ ਇੱਕ ਦੀ ਜ਼ਿੰਦਗੀ 'ਚ, ਆਲ ਇੰਡੀਆ ਕੋਈ ਵੀ ਇਨਸਾਨ ਇੱਦਾਂ ਦਾ ਨਹੀਂ ਜੇ ਕੋਈ ਕਹਿ ਦੂਗਾ ਮੈਂ ਸੁਖੀ ਹਾਂ, ਕੋਈ ਵੀ ਨਹੀਂ। ਹਰ ਇੱਕ ਦੀ ਪ੍ਰੋਬਲਮ ਟੈਨਸ਼ਨ ਅਲੱਗ-ਅਲੱਗ ਹੋਊਗੀ, ਦੇਖਣ 'ਚ ਸੇਮ ਹੋਊਗੀ ਪਰ ਹੋਊਗੀ ਅਲੱਗ-ਅਲੱਗ। ਪਰ ਮੈਨੂੰ ਇੰਨਾ ਪਤਾ, ਜੋ ਕਿ ਇਨਸਾਨ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੇ ਨਾ, ਤੇ ਮੇਰਾ ਬਾਪੂ ਬਾਬਾ ਦੀਪ ਸਿੰਘ ਜੀ ਉਸ ਚੀਜ਼ ਨੂੰ ਦੂਰ ਕਰ ਦਿੰਦਾ। ਤੁਹਾਨੂੰ ਪਤਾ ਇਹ ਚੀਜ਼ ਮੇਰੇ ਨਾਲ ਹੋਈ ਆ, ਮੈਂ ਇਹ ਚੀਜ਼ ਅਜ਼ਮਾਈ ਆ, ਜੋ ਚੀਜ਼ ਮੇਰੇ ਨਾਲ ਹੋਈ ਉਹ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਅੱਗੇ ਵੀ ਸ਼ੇਅਰ ਕਰਾਂਗੀ। ਜੋ ਮੈਂ ਵੀਡੀਓਜ਼ ਪਾ ਰਹੀ ਹਾਂ ਨਾ, ਜੋ ਵੀ ਬੋਲਦੀ ਹਾਂ, ਮੈਂ ਉਹੀ ਚੀਜ਼ ਬੋਲਦੀ ਜੋ ਚੀਜ਼ ਮੇਰੀ ਜ਼ਿੰਦਗੀ ਵਿੱਚ ਐਕਟਿਵ ਐਕਟਿਵ। ਜੇ ਕੋਈ ਦੁੱਖ ਵੀ ਆ, ਪ੍ਰੋਬਲਮ ਵੀ ਆ, ਤਾਂ ਵੀ ਉਹ ਚੀਜ਼ ਮੈਂ ਬੋਲ ਕੇ ਬਿਆਨ, ਬਸ ਆਪਣਾ ਖੁਦ ਨਹੀਂ ਹੁੰਦਾ ਫਿਰ ਵੀ ਬੋਲ ਕੇ ਬਿਆਨ ਕਰ ਦਿੰਦੇ ਹਾਂ ਕਿ ਹਾਂ ਆਹ ਚੀਜ਼ ਹੈਗੀ ਆ। ਜੇ ਚੀਜ਼ ਕੋਈ ਮਿਲਦੀ ਆ ਤਾਂ ਵੀ ਬੋਲ ਕੇ ਬਿਆਨ ਸ਼ੁਕਰਾਨਾ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦਾ ਕਰ ਦਈਦਾ ਕਿ ਬਾਬਾ ਜੀ ਜੋ ਦਿੱਤਾ ਬਹੁਤ ਦਿੱਤਾ ਤੁਸੀਂ। ਮੇਰੇ ਭੈਣ ਭਰਾ ਬਹੁਤ ਹੋਣਗੇ ਜਿਹੜੇ ਹੈਗੇ ਆ, ਦੁੱਖ ਵੀ ਹੋਣਗੇ, ਸੁੱਖ ਵੀ ਹੋਣਗੇ। ਚਲੋ ਸੁੱਖਾਂ ਦੇ ਵਿੱਚ ਤਾਂ ਬਹੁਤ ਘੱਟ ਆ ਲੋਕੀ, ਦੁੱਖ ਦੇ ਵਿੱਚ ਯਾਦ ਕਰੋ, ਸੁੱਖ ਦੇ ਵਿੱਚ ਦੁੱਖ ਨਾਲੋਂ ਵੀ ਜ਼ਿਆਦਾ ਯਾਦ ਕਰੋ ਪਰਮਾਤਮਾ ਨੂੰ। ਜੇ ਤੁਸੀਂ ਦੁੱਖ 'ਚ ਤਾਂ ਯਾਦ ਕਰਦੇ ਆ, ਹਰ ਕੋਈ ਕਰਦਾ, ਪਰ ਜੇ ਤੁਸੀਂ ਸੁੱਖ ਦੇ ਵਿੱਚ ਦੁੱਖ ਨਾਲੋਂ ਦੁੱਗਣਾ ਯਾਦ ਕਰਨ ਲੱਗ ਗਏ ਨਾ ਉਸ ਵਾਹਿਗੁਰੂ ਨੂੰ, ਤੁਸੀਂ ਸੱਚ ਮੰਨਿਓ ਤੁਹਾਡੀ ਜ਼ਿੰਦਗੀ 'ਚ ਪ੍ਰੋਬਲਮ ਨਾਮ ਦੀ ਕੋਈ ਚੀਜ਼ ਰਹਿਣੀ ਨਹੀਂ। ਸੱਚੀ ਗੱਲ ਆ, ਇਹ ਚੀਜ਼ ਸੱਚੀ ਘਟਨਾ, ਜੋ ਚੀਜ਼ ਹੈਗੀ ਹੈ ਨਾ, ਇਹ ਚੀਜ਼ ਸੱਚੀ ਘਟਨਾ। ਜਿਹੜੇ ਵੀ ਬੈਠੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਭੈਣ ਭਰਾ, ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ, ਠੀਕ ਹੈ। Welcome ਤੁਹਾਡਾ ਬਹੁਤ ਬਹੁਤ। ਫਿਲਹਾਲ ਤਾਂ ਮੈਨੂੰ ਮੈਸੇਜ ਸ਼ੋਅ ਨਹੀਂ ਹੋ ਰਹੇ। ਤੁਸੀਂ ਕੀ ਮੈਸੇਜ ਕਰ ਰਹੇ ਕਿ ਮੈਂ ਤੁਹਾਡਾ ਨਾਮ ਲਵਾਂ? ਤੁਹਾਡਾ ਨਾਮ ਕੀ ਹੈ ਵੈਸੇ? ਤੁਸੀਂ ਇਹੀ ਮੈਸੇਜ ਕਰ ਰਹੇ ਹੋ?
ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਗਰੁੱਪ ਦੇ ਵਿੱਚ ਸ਼ੇਅਰ ਕਰ ਦਿਓ। ਜੋ ਵੀ ਵੀਡੀਓ ਮੈਂ ਪਿੱਛੇ ਅਪਲੋਡ ਕੀਤੀਆਂ, ਜ਼ਰੂਰ ਜਾ ਕੇ ਦੇਖਿਓ, ਚੈੱਕ ਕਰਿਓ। ਅਤੇ ਇੰਸਟਾਗ੍ਰਾਮ 'ਤੇ ਵੀ, ਫੇਸਬੁੱਕ 'ਤੇ ਵੀ ਜਾ ਕੇ ਜ਼ਰੂਰ ਚੈੱਕ ਕਰਿਓ ਤੁਸੀਂ ਇੱਕ ਵਾਰੀ, ਠੀਕ ਹੈ? ਜ਼ਰੂਰ ਦੇਖਿਓ, ਕਿਉਂਕਿ ਮੈਂ ਜੋ ਜੋ ਔਨਲਾਈਨ ਚੀਜ਼ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਔਨਲਾਈਨ ਹੀ ਹੈ, ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਕੁਛ ਵੀ ਹੋ ਗਿਆ, ਇਹ ਚੀਜ਼ਾਂ ਔਨਲਾਈਨ ਹੀ ਆ। ਮੈਂ ਔਨਲਾਈਨ ਦੇ ਵਿੱਚ ਸਿਰਫ ਇੱਕ ਪਰਮਾਤਮਾ ਦਾ ਦਰ ਰਾਹ ਚੁਣਿਆ, ਮੰਨ ਕੇ ਚੱਲੋ ਕਿ ਇਸੇ ਰਾਹ 'ਤੇ ਚੱਲਣਾ, ਅਤੇ ਇਹੀ ਰਾਹ ਚੁਣਿਆ ਮੈਂ। ਵੀ ਬਹੁਤ ਲੋਕ ਆ, ਬਹੁਤ ਦੁਨੀਆ ਜੋ ਸਿਰਫ ਪਰਮਾਤਮਾ ਦੇ ਨਾਮ ਨੂੰ, ਮੈਸੇਜ ਨੂੰ, ਵੀਡੀਓਜ਼ ਨੂੰ, ਸਟੇਟਸ ਨੂੰ ਬਹੁਤ ਪਸੰਦ ਕਰਦੀ ਆ। Welcome ਤੁਹਾਡਾ ਜੋ ਵੀ ਆਏ ਮੇਰੀ ਵੀਡੀਓ ਦੇ ਵਿੱਚ, welcome ਹੋ ਗਿਆ। ਜੋ ਵੀ ਪਿੱਛੇ ਤੋਂ ਦਸ ਮਿੰਟ ਹੋ ਗਏ ਮੈਂ ਲਾਈਵ ਆਈ ਨੂੰ, ਜਦ ਮੈਂ ਐਂਡ ਕਰਾਂਗੀ ਬਾਅਦ ਵਿੱਚ ਜਾ ਕੇ ਜ਼ਰੂਰ ਚੈੱਕ ਕਰਿਓ, ਫਿਰ ਵੀ ਦੁਬਾਰਾ ਜ਼ਰੂਰ ਸਾਰਾ ਸੁਣਿਓ। ਜੋ ਵੀ ਮੈਂ ਕੁਛ ਪੁੱਛਿਆ ਸੀਗਾ ਉਸਦਾ ਰਿਪਲਾਈ ਜ਼ਰੂਰ ਕਰਿਓ ਕਮੈਂਟ ਦੇ ਵਿੱਚ, ਕਿਉਂਕਿ ਤੁਹਾਡਾ ਕਮੈਂਟ ਮੇਰੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਮੈਂ ਕੋਈ ਵੀ ਚੀਜ਼ ਗਲਤ ਅਪਲੋਡ ਨਹੀਂ ਕਰਦੀ। ਮੈਂ ਸਿਰਫ ਇੱਕ ਪਰਮਾਤਮਾ ਦਾ ਰਾਹ ਚੁਣਿਆ ਔਨਲਾਈਨ ਪਲੇਟਫਾਰਮ 'ਤੇ, ਚਾਹੇ ਉਹ ਫੇਸਬੁੱਕ ਆ, ਇੰਸਟਾਗ੍ਰਾਮ ਆ, ਚਾਹੇ ਯੂਟਿਊਬ ਆ। ਮੈਂ ਸਿਰਫ ਇੱਕ ਪਰਮਾਤਮਾ ਦਾ ਰਾਹ ਚੁਣਿਆ, ਇੱਕ ਵਾਹਿਗੁਰੂ ਨੂੰ ਯਾਦ ਕਰਦੀ ਹਾਂ, ਉਹ ਯਾਦ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੋਰ ਕੁਛ ਨਹੀਂ। ਅਤੇ ਜੇ ਤੁਹਾਨੂੰ ਵਧੀਆ ਵੀ ਲੱਗੀ ਵੀਡੀਓ ਤਾਂ ਵੀ ਰਿਕੁਐਸਟ ਆ, ਜ਼ਰੂਰ ਦੱਸਿਓ ਤੁਸੀਂ ਮੈਨੂੰ, ਠੀਕ ਹੈ? ਅਤੇ ਜੇ ਕਿਤੇ ਮਿਸਟੇਕ ਲੱਗੀ ਤਾਂ ਵੀ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਕਮੈਂਟ ਦੇ ਵਿੱਚ ਕਿ ਇੱਥੇ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ ਸੀ, ਕਿਉਂਕਿ ਮੈਂ ਕੋਸ਼ਿਸ਼ ਕਰਾਂਗੀ ਨੈਕਸਟ ਵੀਡੀਓ ਦੇ ਵਿੱਚ ਇਸ ਤੋਂ ਵੀ ਵਧੀਆ ਕੁਛ ਕਰਨ ਦੀ, ਤੁਹਾਡੇ ਅੱਗੇ ਪੇਸ਼ ਕਰਨ ਦੀ, ਇਸ ਤੋਂ ਵੀ ਵਧੀਆ। ਵੈਸੇ ਮੈਂ ਆਪਣੇ ਵੱਲੋਂ ਤਾਂ ਬਿਹਤਰ ਹੀ ਲੈ ਕੇ ਆਉਂਦੀ ਹਾਂ, ਬਾਕੀ ਹਰ ਇੱਕ ਦੀ ਸੋਚ, ਥਿੰਕਿੰਗ, ਨਜ਼ਰੀਆ ਵੱਖ ਵੱਖ ਹੁੰਦਾ, ਪਸੰਦ ਸਭ ਤੋਂ ਵੱਡੀ ਜਿਹੜੀ ਗੱਲ, ਹਰ ਇੱਕ ਦੀ ਪਸੰਦ ਵੱਖੋ ਵੱਖਰੀ ਹੁੰਦੀ ਆ, ਕਿਸੇ ਦੀ ਪਸੰਦ ਮੈਚ ਨਹੀਂ ਕਰਦੀ ਹੁੰਦੀ। ਵੈਸੇ ਮੈਚ ਤਾਂ ਸੋਚ ਵੀ ਨਹੀਂ ਕਰਦੀ ਕਿਸੇ ਦੀ, ਹੈ ਨਾ? ਪਰ ਜੋ ਮੈਂ ਵੀਡੀਓਜ਼ ਅਪਲੋਡ ਕਰਦੀ ਹਾਂ, ਹੁਣ ਮੇਰੇ ਨਜ਼ਰੀਏ ਦੇ ਨਾਲ ਤਾਂ ਵਧੀਆ ਹੁੰਦੀ ਆ, ਮੈਂ ਆਪਣੀ ਤਾਂ ਵਧੀਆ ਸੋਚ ਕੇ ਪਾ ਰਹੀ ਹਾਂ, ਪਰ ਤੁਹਾਡੇ ਸਾਰੇ ਨਜ਼ਰੀਏ ਨਾਲ ਨਹੀਂ ਮੈਨੂੰ ਪਤਾ ਕਿੱਦਾਂ ਦੀ ਹੁੰਦੀ ਹੈ। ਤਾਂ ਕਰਕੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਤੁਸੀਂ, ਠੀਕ ਹੈ? ਦੇਖਿਓ ਜ਼ਰੂਰ ਇੱਕ ਵਾਰੀ।
ਅਤੇ ਹੁਣ ਮੈਂ Live ਨੂੰ ਐਂਡ ਕਰਨ ਲੱਗੀ ਹਾਂ। ਅੱਜ ਫਸਟ ਟਾਈਮ YouTube 'ਤੇ Live ਆਈ ਸੀ। ਚਲਾ ਤਾਂ YouTube ਬਹੁਤ ਟਾਈਮ, ਕਾਫੀ ਟਾਈਮ ਦੀ ਲੱਗੀ ਹਾਂ, ਹੁਣ ਮੈਂ ਐਂਡ ਕਰਨ ਲੱਗੀ ਹਾਂ। ਫਸਟ ਟਾਈਮ ਮੈਂ ਆਈ ਸੀ YouTube 'ਤੇ। ਤੁਸੀਂ ਮੈਨੂੰ Facebook 'ਤੇ ਫੋਲੋ ਕਰ ਸਕਦੇ ਹੋ। Facebook 'ਤੇ ਮੇਰੀ I D ਤੁਸੀਂ ਸਰਚ ਕਰੋ। ਇਹ 'ਤੇ YouTube ਦੇ ਵਿੱਚ ਵੀ ਮੇਰਾ ਲਿੰਕ ਦਿੱਤਾ ਹੋਵੇਗਾ Facebook ਦਾ, ਅਤੇ ਉੱਥੇ ਜਾ ਕੇ ਤੁਸੀਂ ਲਿੰਕ 'ਤੇ ਓਕੇ ਕਰਕੇ ਮੇਰੀ I D ਨੂੰ ਜਾ ਕੇ ਫੋਲੋ ਕਰ ਸਕਦੇ ਹੋ। ਉੱਥੇ ਵੀ ਤੁਸੀਂ ਮੈਨੂੰ ਸਪੋਰਟ, ਇੱਥੇ ਵੀ ਤੁਸੀਂ ਮੈਨੂੰ ਸਪੋਰਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਵਾਹਿਗੁਰੂ ਜੀ ਦੇ ਨਾਮ ਦਾ ਕਮੈਂਟ ਕਰਨਾ। ਜਿੱਦਾਂ ਦੀ ਵੀਡੀਓ ਕਮੈਂਟ ਵੀ ਉੱਦਾਂ ਦੇ ਆਉਂਦੇ ਹੁੰਦੇ, ਇਹ ਤਾਂ ਸਭ ਨੂੰ ਪਤਾ। ਅਤੇ ਮੇਰੀ ਜੋ ਵੀਡੀਓਜ਼ ਹੁੰਦੀਆਂ ਨੇ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦੇ ਨਾਮ ਦੀਆਂ ਹੁੰਦੀਆਂ ਨੇ। ਅਤੇ ਤੁਸੀਂ ਪਲੀਜ਼ ਵੀਡੀਓ ਨੂੰ ਪਿਆਰ ਜ਼ਰੂਰ ਦਿਓ, ਹਰ ਇੱਕ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀ ਵੀਡੀਓਜ਼ ਨੂੰ, ਠੀਕ ਹੈ। ਹੁਣ ਮੈਂ Live ਬੰਦ ਕਰਨ ਲੱਗੀ ਹਾਂ ਅਤੇ ਫਿਰ ਨੈਕਸਟ ਟਾਈਮ ਦੇਖਦੇ ਹਾਂ ਕਦੋਂ ਪਰਮਾਤਮਾ ਇਜਾਜ਼ਤ ਦਿੰਦਾ Live ਆਉਣ ਨੂੰ, ਫਿਰ ਜ਼ਰੂਰ ਤੁਹਾਡੇ ਨਾਲ Live ਆਵਾਂਗੇ। Thank you, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖਣ ਸਭ ਨੂੰ ਪਰਮਾਤਮਾ। Welcome ਹੋ ਗਿਆ ਜੀ ਪ੍ਰਭਜੀਤ ਬੁਟੀਕ, welcome ਤੁਹਾਡਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੁਸੀਂ, Live ਨੂੰ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਓ। ਵੈਸੇ ਬਾਅਦ ਵਿੱਚ ਮੇਰਾ ਜਿਹੜਾ Live ਆ ਫੁੱਲ ਜ਼ਰੂਰ ਸੁਣਿਓ, ਕਿਉਂਕਿ ਮੈਨੂੰ ਤੁਹਾਡੇ ਕਮੈਂਟ ਦੀ ਬਹੁਤ ਲੋੜ ਆ। ਤੁਹਾਡੇ ਕਮੈਂਟ ਤੋਂ ਮੋਟੀਵੇਟ ਮਿਲਦਾ ਕਿ ਵਧੀਆ ਜਾਂ ਨਹੀਂ, ਜਾਂ ਕਿੱਦਾਂ ਕਿੱਦਾਂ ਹੋਣਾ ਚਾਹੀਦਾ। ਤੁਸੀਂ ਜ਼ਰੂਰ ਚੈੱਕ ਕਰਿਓ। ਤੁਹਾਡਾ welcome ਹੋ ਗਿਆ। ਪਰਮਾਤਮਾ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆਵੇ, ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਜੀ। ਓਕੇ, ਹਾਂਜੀ, ਦੱਸੋ, ਮੈਸੇਜ ਕਰੋ ਤੁਸੀਂ। ਨੋ, ਹਾਂਜੀ, ਤੁਸੀਂ ਹੁਣ ਆਏ ਆ, ਪਰ ਮੈਨੂੰ ਮੈਨੂੰ Live ਨੂੰ ਪੰਦਰਾਂ ਮਿੰਟ ਹੋ ਗਏ। ਚਲੋ ਠੀਕ ਹੈ, ਤੁਸੀਂ ਕਰੋ ਮੈਸੇਜ। ਮੈਂ ਉਹੀ ਗੱਲ ਦੁਬਾਰਾ ਦੁਬਾਰਾ ਰਿਪੀਟ ਕਰ ਰਹੀ ਹਾਂ, ਇਸੇ ਕਰਕੇ ਕਹਿ ਰਹੀ ਹਾਂ, ਤੁਸੀਂ Live 'ਚ ਹੁਣ ਐਂਟਰੀ ਕੀਤੀ ਆ, ਫਿਰ ਵੀ ਤੁਸੀਂ ਬਾਅਦ ਵਿੱਚ ਜਾ ਕੇ ਜ਼ਰੂਰ ਪੂਰਾ ਫੁੱਲ Live ਦੇਖਿਓ ਇੱਕ ਵਾਰੀ, ਫਿਰ ਇੱਕ ਕਮੈਂਟ ਜ਼ਰੂਰ ਕਰਿਓ ਪਿਆਰਾ ਜਿਹਾ, ਠੀਕ ਹੈ ਜੀ। Welcome ਜੀ, welcome, welcome. ਤੁਸੀਂ ਆ ਰਹੇ ਹੋ, ਜਾ ਰਹੇ ਹੋ, ਫਿਰ ਇੱਦਾਂ ਮੈਂ ਤਾਂ Live ਬੰਦ ਕਰਨ ਲੱਗੀ ਸੀ। ਤੁਸੀਂ ਸ਼ੇਅਰ ਜ਼ਰੂਰ ਕਰੋ ਕਿ ਤੁਹਾਡੇ ਨਾਲ ਹੋਰ ਵੀ ਭੈਣ ਭਰਾ ਆ ਸਕਣ। ਅਤੇ ਫਸਟ ਟਾਈਮ Live ਆਈ ਹਾਂ ਮੈਂ YouTube 'ਤੇ।
First time. Thank you, ਤੁਹਾਡਾ ਧੰਨਵਾਦ ਕਿ ਤੁਸੀਂ ਇੰਨਾ ਵੀ ਰਿਸਪੌਂਸ ਦਿੱਤਾ ਕਿ ਜ਼ਰੂਰ ਕਰਾਂਗੇ। ਇੱਕ ਰਿਕੁਐਸਟ ਆ ਤੁਹਾਡੇ ਅੱਗੇ, I D 'ਤੇ ਜਾ ਕੇ ਇੱਕ ਵਾਰ ਵੀਡੀਓ ਜ਼ਰੂਰ ਦੇਖਿਓ। ਜੇ ਤੁਹਾਨੂੰ ਵੀਡੀਓਜ਼ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਜੇ ਕਿਤੇ ਕੋਈ ਕਮੀ ਲੱਗੀ ਤਾਂ ਵੀ ਤਾਂ ਮੇਰੇ ਵੀਰ ਭੈਣ ਬਣ ਕੇ ਜ਼ਰੂਰ ਦੱਸਿਓ ਕਿ ਇੱਦਾਂ ਨਹੀਂ, ਇੱਦਾਂ ਹੋਣਾ ਚਾਹੀਦਾ। ਕਿਉਂਕਿ ਮੈਂ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, YouTube ਹੋ ਗਿਆ, ਮੈਂ ਕੋਈ ਲਾਈਨ ਨਹੀਂ ਚੁਣੀ, ਇੱਕ ਸਿਰਫ ਪਰਮਾਤਮਾ ਦੀ ਲਾਈਨ ਚੁਣੀ ਵੀ ਆ, ਬਾਬਾ ਦੀਪ ਸਿੰਘ ਜੀ ਦੀ, ਕਿਉਂਕਿ ਮੈਨੂੰ ਬਹੁਤ ਕੁਛ ਦਿੱਤਾ ਬਾਬਾ ਜੀ ਨੇ। Thank you, ਤੁਹਾਡਾ ਬਹੁਤ ਧੰਨਵਾਦ। ਤੁਸੀਂ ਮੇਰੀ ਵੀਡੀਓਜ਼ ਨੂੰ ਜ਼ਰੂਰ ਦੇਖਿਓ, ਫੇਸਬੁੱਕ 'ਤੇ ਵੀ ਜ਼ਰੂਰ ਪਿਆਰ ਦਿਆ ਜੇ ਵੀਡੀਓਜ਼ ਨੂੰ, ਕਮੈਂਟ ਵੀ ਜ਼ਰੂਰ ਕਰਿਓ। ਤੁਹਾਡੇ ਪਿਆਰੇ ਪਿਆਰੇ ਕਮੈਂਟ ਦੇਖ ਕੇ ਜੇ ਕੋਈ ਕਮੀ ਹੋਈ ਵੀਡੀਓਜ਼ ਦੇ ਵਿੱਚ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੈਂ ਨੈਕਸਟ ਵੀਡੀਓ ਦੇ ਵਿੱਚ ਉਸ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੀ। ਬਟ ਫਿਰ ਵੀ ਮੈਂ ਵੀਡੀਓਜ਼ ਬੜੀ ਸੋਚ ਕੇ ਬਣਾਉਂਦੀ ਹਾਂ ਕਿ ਸਭ ਨੂੰ ਪਸੰਦ ਆਵੇ, ਠੀਕ ਹੈ। ਫਿਰ ਵੀ ਜੇ ਕਿਤੇ ਕਮੀ ਰਹਿ ਗਈ ਹੋਵੇ, ਮੇਰੇ ਭੈਣ ਭਰਾ ਜ਼ਰੂਰ ਦੱਸਿਓ ਕਮੈਂਟ ਕਰਕੇ। ਵਧੀਆ ਕਮੈਂਟ ਕਰਿਓ, ਸੋਹਣਾ ਕਮੈਂਟ ਕਰਿਓ। ਵੈਸੇ ਸੁਣਿਆ ਜਿੱਦਾਂ ਦੀ ਵੀਡੀਓ ਹੁੰਦੀ ਕਮੈਂਟ ਉੱਦਾਂ ਦੇ ਆਉਂਦੇ। ਮੇਰੀ ਵੀਡੀਓ ਬਾਬਾ ਦੀਪ ਸਿੰਘ ਜੀ ਦੇ ਨਾਮ ਦੀ ਹੁੰਦੀ, ਇਸ ਕਰਕੇ ਕਮੈਂਟ ਵੀ ਮੈਨੂੰ ਵਾਹਿਗੁਰੂ ਦੇ ਨਾਮ ਦਾ ਆਉਣਾ ਚਾਹੀਦਾ। ਜੋ ਮੈਂ ਸੋਚਿਆ ਉਹੀ ਚੀਜ਼ ਮੇਰੇ ਅੱਗੇ ਆਉਣੀ ਚਾਹੀਦੀ ਆ। ਬਾਕੀ ਮੇਰੇ ਭੈਣ ਭਰਾ ਕਿੱਦਾਂ, ਸਭ ਠੀਕ ਹੋ, ਵਧੀਆ ਹੋ? ਮੈਂ ਬਾਰ-ਬਾਰ ਕਹਿ ਰਹੀ ਹਾਂ, ਇੰਸਟਾਗ੍ਰਾਮ 'ਤੇ, ਇਸੇ YouTube ਦੇ ਵਿੱਚ ਮੇਰਾ ਲਿੰਕ ਹੋਵੇਗਾ I D 'ਚ, ਤੁਸੀਂ ਮੇਰੀ ਫੇਸਬੁੱਕ I D the link ਜ਼ਰੂਰ ਖੋਲ੍ਹਿਓ। ਫੇਸਬੁੱਕ I D the link ਖੋਲ੍ਹੋਗੇ, ਸੂਰਿਆ ਕੁਮਾਰ ਦੇ ਨਾਮ 'ਤੇ I D ਆ, ਉਸ ਦੇ ਉੱਪਰ ਮੇਰੀ ਖੁਦ ਦੀ ਹੀ ਡੀ ਪੀ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ। ਇੱਕ ਵਾਰ ਜ਼ਰੂਰ ਜਾ ਕੇ ਮੇਰੀ I D check ਕਰਿਓ, ਫੇਸਬੁੱਕ 'ਤੇ ਵੀ, ਇੰਸਟਾਗ੍ਰਾਮ 'ਤੇ ਵੀ ਕਰਿਓ ਤੁਸੀਂ, ਠੀਕ ਹੈ। ਉਮੀਦ ਆ, ਪਹਿਲੀ ਵਾਰ Live ਆਈ ਸੀ ਅਤੇ ਪਹਿਲੀ ਵਾਰ Live ਆਉਣ 'ਤੇ ਜੋ ਮੈਂ ਸੋਚਿਆ ਸੀ ਉਸ ਤੋਂ ਵੱਧ ਮੈਨੂੰ ਪਿਆਰ ਮਿਲੇਗਾ ਮੇਰੀ ਵੀਡੀਓਜ਼ ਨੂੰ। ਅਤੇ ਹੁਣ ਮੈਨੂੰ ਤੁਸੀਂ ਇਜਾਜ਼ਤ ਦਿਓ, ਕਿਉਂਕਿ ਬੱਚਾ ਮੇਰਾ ਛੋਟਾ ਹਜੇ, ਜ਼ਿਆਦਾ ਟਾਈਮ ਮੈਂ Live ਨਹੀਂ ਆ ਸਕਦੀ। ਮੈਂ ਦੱਸਿਆ ਮੈਂ ਫਸਟ ਟਾਈਮ Live ਆਈ ਹਾਂ। ਅਤੇ ਹਾਂਜੀ, thank you ਤੁਹਾਡਾ, ਤੁਸੀਂ ਮੈਨੂੰ ਲਾਈਕ ਵੀ ਕਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨ ਦਿਲੋਂ ਧੰਨਵਾਦ ਤੁਹਾਡਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ, ਨਵਾਂ ਸਾਲ ਦੋ ਹਜ਼ਾਰ ਛੱਬੀ ਪਰਮਾਤਮਾ ਖੁਸ਼ੀਆਂ ਭਰਿਆ ਲੈ ਕੇ ਆਵੇ, ਕਿਸੇ ਨੂੰ ਪਰਮਾਤਮਾ ਕੋਈ ਦੁੱਖ ਨਾ ਦਿਖਾਵੇ। ਜੇ ਕੋਈ ਔਖਾ ਪ੍ਰੋਬਲਮ ਆ, ਦੁਖੀ ਆ, ਪਰਮਾਤਮਾ ਉਸਦੇ ਵੀ ਦੁੱਖਾਂ ਨੂੰ ਦੂਰ ਕਰੇ। ਅਤੇ thank you, ਬਹੁਤ ਧੰਨਵਾਦ। ਬਸ ਮੈਨੂੰ ਇੰਨਾ ਦੱਸ ਦਿਓ, ਤੁਸੀਂ ਫੇਸਬੁੱਕ 'ਤੇ ਜਾ ਕੇ ਜਾਂ ਇੰਸਟਾਗ੍ਰਾਮ 'ਤੇ ਜਾ ਕੇ ਇੱਕ ਵਾਰ ਤੁਸੀਂ I D ਜ਼ਰੂਰ ਚੈੱਕ ਕਰੋਗੇ ਮੇਰੀ। ਇੱਥੇ ਵੀ ਤੁਸੀਂ ਲਾਈਕ ਕੀਤਾ, ਉੱਥੇ ਵੀ ਜਾ ਕੇ ਮੇਰੀ ਵੀਡੀਓਜ਼ ਨੂੰ ਪਿਆਰ ਜ਼ਰੂਰ ਦਿਓਗੇ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋਗੇ।
ਹਾਂਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੱਚੀ ਦੱਸਾਂ, ਬਾਬਾ ਦੀਪ ਸਿੰਘ ਜੀ ਦੇ ਕਰਾਮਾਤਾਂ ਬਹੁਤ ਵੱਡੀਆਂ ਨੇ, ਜਿਨ੍ਹਾਂ ਨੂੰ ਮਿਲਦਾ ਉਹੀ ਇਸ ਚੀਜ਼ ਨੂੰ ਜਾਣਦੇ। ਅਤੇ welcome ਤੁਹਾਡਾ। ਹਾਂਜੀ, ਸਭ ਵਧੀਆ ਵੀਰੇ, ਸਭ ਵਧੀਆ, ਠੀਕ ਆ, ਘਰ ਪਰਿਵਾਰ ਸਭ ਵਧੀਆ, ਚੜ੍ਹਦੀ ਕਲਾ 'ਚ, ਪਰਮਾਤਮਾ ਸਭ ਨੂੰ ਵਧੀਆ ਰੱਖੇ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ਣ। Thank you, ਪਰਮਾਤਮਾ ਤੁਹਾਨੂੰ ਵੀ ਹਰ ਇੱਕ ਖੁਸ਼ੀ ਦੇਵੇ ਜ਼ਿੰਦਗੀ ਦੇ ਵਿੱਚ, ਚੜ੍ਹਦੀ ਕਲਾ ਵਿੱਚ ਬਖਸ਼ਣ, ਤਰੱਕੀਆਂ ਬਖਸ਼ੋ, ਦਿਨ ਦੁੱਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋ। Thank you, ਤੁਹਾਡਾ ਬਹੁਤ ਧੰਨਵਾਦ ਜੋ ਜੋ ਤੁਸੀਂ Live ਦੇ ਵਿੱਚ ਆਏ, ਇੰਨੇ ਵਧੀਆ ਤੁਸੀਂ ਕਮੈਂਟ ਕੀਤਾ, ਬਹੁਤ ਮਨ ਖੁਸ਼ ਹੋਇਆ ਇੰਨੇ 'ਚ ਹੀ। Thank you ਵੀਰੇ, ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਵਧੀਆ ਕਮੈਂਟ ਕੀਤਾ। ਹਾਂ, ਇਹ ਗੱਲ ਬਹੁਤ ਵਧੀਆ ਵੀਰੇ, ਆਪਾਂ ਨੂੰ ਕੋਈ ਨਹੀਂ ਖਵਾਉਂਦਾ ਵੀਰੇ। ਜੇ ਆਪਾਂ ਆਪਣੀ ਗੱਲ ਨੋਟ ਕਰੀਏ, ਆਪਾਂ ਨੂੰ ਕੋਈ ਨਹੀਂ ਖਵਾਉਂਦਾ ਵੀਰੇ, ਆਪਾਂ ਨੂੰ ਦੇਣ ਵਾਲਾ ਪਰਮਾਤਮਾ ਬੈਠਾ। ਮੈਂ ਜ਼ਿੰਦਗੀ ਦੇ ਵਿੱਚ ਵੀਰੇ ਇੱਕ ਗੱਲ ਨੋਟ ਕੀਤੀ ਆ, ਆਪਾਂ ਔਖੇ ਵੀ ਆ ਨਾ ਜ਼ਿੰਦਗੀ ਦੇ ਵਿੱਚ, ਆਪਣੀ ਕਿਸੇ ਨੇ ਬਾਂਹ ਨਹੀਂ ਫੜਨੀ। ਜੇ ਆਪਾਂ ਔਖੇ ਹਾਂ ਜ਼ਿੰਦਗੀ 'ਚ, ਮੈਂ ਇਹ ਕਹਿੰਦੀ ਹਾਂ ਤੁਸੀਂ ਉਸ ਪਰਮਾਤਮਾ ਦੇ ਅੱਗੇ ਹੱਥ ਝੋਲੀ ਅੱਡੋ ਬਸ, ਦੇਣ ਵਾਲਾ ਉਹ ਬੈਠਾ ਅਤੇ ਖੋਹਣ ਵਾਲਾ ਉਹ ਬੈਠਾ, ਨਾ ਤਾਂ ਕਿ ਇਨਸਾਨ ਆਪਣੇ ਤੋਂ ਖੋਹ ਸਕਦਾ ਵੀਰੇ। ਸਹੀ ਗੱਲ ਆ। ਉਹ ਸਭ ਦੇਖਦਾ, ਉਹ ਇੱਕ ਇੱਕ ਟਾਈਮ ਦਾ, ਇੱਕ ਇੱਕ ਪਲ ਦਾ, ਚੰਗੇ ਦਾ, ਮਾੜੇ ਦਾ, ਹਰ ਇੱਕ ਚੀਜ਼ ਦਾ ਹਿਸਾਬ ਕਰਦਾ। ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਨੂੰ ਆਪਣੇ ਕਰਮਾਂ ਦਾ ਫਲ ਨਹੀਂ ਮਿਲਿਆ, ਮਿਲਦਾ। ਚਲੋ ਮੈਂ ਕਿਸੇ 'ਤੇ ਨਹੀਂ, ਮੈਂ ਆਪਣੇ 'ਤੇ ਹੀ ਦੱਸ ਰਹੀ ਹਾਂ। ਅੱਜ ਮੈਂ ਇੱਥੇ ਬੈਠੀ ਹਾਂ, ਮੈਨੂੰ ਨਹੀਂ ਪਤਾ ਅੱਜ ਤੋਂ ਇੱਕ ਮਿੰਟ ਬਾਅਦ, ਪੰਜ ਮਿੰਟ ਬਾਅਦ ਮੇਰੇ ਨਾਲ ਕੀ ਹੋਣਾ, ਚੰਗਾ ਕਿ ਮਾੜਾ। ਹੋ ਸਕਦਾ ਮੇਰੇ ਨਾਲ ਮਾੜਾ ਹੋਣਾ ਹੋਵੇ ਅਤੇ ਕਿਸੇ ਟਾਈਮ ਦਾ ਮੇਰਾ ਕੀਤਾ ਚੰਗਾ ਕੰਮ ਉਸ ਮਾੜੇ ਟਾਈਮ ਨੂੰ ਟਾਲ ਦੇਵੇ। ਆਪਾਂ ਕਹਿ ਦਿੰਦੇ ਹਾਂ ਕਿ ਪਰਮਾਤਮਾ ਆਪਣੀ ਸੁਣਦਾ ਨਹੀਂ ਸੁਣਦਾ, ਪਰ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਣਾ ਅੱਜ ਮਾੜਾ ਹੋਣਾ ਸੀ, ਪਰਮਾਤਮਾ ਨੇ ਆਪਣਾ ਚੰਗੇ ਕੀਤੇ ਕੰਮ ਦਾ ਫਲ ਦਿੱਤਾ, ਆਪਾਂ ਨੇ ਨਾ ਮਾੜਾ ਨਹੀਂ ਹੋਇਆ। ਆਪਾਂ ਨੂੰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਪੈਣਾ। ਹਾਂਜੀ, ਸਹੀ ਗੱਲ ਆ।
ਅੱਛਾ ਜੀ ਵੀਰੇ, ਤੁਸੀਂ ਖੁਦ ਗ੍ਰੰਥੀ ਹੋ, ਬਹੁਤ ਵਧੀਆ ਗੱਲ ਹੈ ਵੀਰੇ। ਫੇਰ ਤਾਂ ਵੀਰੇ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋਵੋਗੇ ਬਹੁਤ ਜ਼ਿਆਦਾ। ਦੇਖੋ ਵੀਰੇ, ਮੈਂ ਫੇਸਬੁੱਕ 'ਤੇ ਹੋ ਗਿਆ, ਇੰਸਟਾਗ੍ਰਾਮ 'ਤੇ ਹੋ ਗਿਆ, YouTube 'ਤੇ ਬਹੁਤ ਕੁੜੀਆਂ ਤੁਸੀਂ ਵੀ ਦੇਖਿਆ ਔਨਲਾਈਨ ਕਿੱਦਾਂ ਦੀ ਲਾਈਨ ਚੁਣਦੀਆਂ ਨੇ, ਪਰ ਮੈਂ ਤੁਸੀਂ ਮੇਰੀ ਵੀਡੀਓਜ਼ ਨੂੰ ਵੀ ਚੈੱਕ ਕਰੋਗੇ ਨਾ, ਤੁਸੀਂ ਕਹੋਗੇ ਠੀਕ ਆ। ਇਹ ਮੇਰੀ ਸੋਚ ਆ, ਤੁਹਾਡੀ ਦਾ ਨਹੀਂ ਪਤਾ ਵੀਰੇ ਮੈਨੂੰ, ਮੇਰੀ ਸੋਚ ਆ ਇਹ। ਪਰ ਮੇਰੇ ਕਹਿਣ 'ਤੇ ਵੀਰੇ ਇੱਕ ਵਾਰ ਜ਼ਰੂਰ ਚੈੱਕ ਕਰਿਓ, ਕਿਉਂਕਿ ਮੈਂ ਪਰਮਾਤਮਾ ਦਾ ਰਾਹ ਚੁਣਿਆ। ਜੇ ਮੇਰੀ ਜ਼ਿੰਦਗੀ 'ਚ ਕੋਈ ਤਕਲੀਫ ਵੀ ਹੈ ਨਾ, ਜਿਵੇਂ ਅੱਜ ਦੇ ਦਿਨ, ਤਾਂ ਵੀ ਮੈਂ ਵੀਡੀਓ ਦੇ ਵਿੱਚ ਬਿਆਨ ਕਰ ਦੇਣਾ, ਆਪਣਾ ਨਾਮ ਲੈ ਕੇ ਨਹੀਂ, ਪਰ ਆਪਣਾ ਦੁੱਖ ਦੱਸ ਕੇ ਬਿਆਨ ਕਰ ਦੇਣਾ, ਠੀਕ ਹੈ, ਆਹ ਚੀਜ਼ ਹੈਗੀ ਹੈ। ਹਾਂਜੀ। ਚਲੋ ਤੁਹਾਡੇ ਕਮੈਂਟ ਕਿੱਧਰ ਚਲੇ ਗਏ? ਵੀਰੇ ਮੈਂ ਕੋਈ ਉਹ ਤਾਂ ਹੈ ਨਹੀਂ ਗੀ, ਕੀ ਕਹਿੰਦੇ ਹੁੰਦੇ ਆ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਨੂੰ ਇਹ ਨਹੀਂ ਕਿਹਾ ਕਿ ਮੈਨੂੰ ਗਿਆਨ ਆ, ਗਿਆਨ ਮੈਨੂੰ ਕਿਸੇ ਚੀਜ਼ ਦਾ ਨਹੀਂ, ਪਰ ਹਾਂ ਮੈਨੂੰ ਜੋ ਕੁਛ ਮਿਲਿਆ ਨਾ ਬਾਬਾ ਦੀਪ ਸਿੰਘ ਜੀ ਤੋਂ, ਮੈਂ ਸਿਰਫ ਉਹ ਚੀਜ਼ ਰੱਖ ਰਹੀ ਹਾਂ ਕਿ ਬਾਬਾ ਦੀਪ ਸਿੰਘ ਜੀ ਜੋ ਦੇਣ 'ਤੇ ਹੁੰਦੇ ਨਾ, ਬਹੁਤ ਕੁਛ ਦੇ ਦਿੰਦੇ ਆ। ਮੇਰੀ ਜ਼ਿੰਦਗੀ 'ਚੋਂ ਬਹੁਤ ਕੁਛ ਕੱਟਿਆ ਗਿਆ, ਜੋ ਜਿਨ੍ਹਾਂ ਚੀਜ਼ਾਂ ਦੀ ਉਮੀਦ ਨਹੀਂ ਸੀ ਨਾ, ਬਾਬਾ ਦੀਪ ਸਿੰਘ ਜੀ ਅੱਗੇ ਮੈਂ ਝੋਲੀ ਅੱਡੀ, ਮੈਨੂੰ ਉਹ ਵੀ ਮਿਲੀ ਹੈ ਵੀਰੇ, ਠੀਕ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਵੀਰੇ, ਤੁਸੀਂ ਗ੍ਰੰਥੀ ਹੋ, ਤੁਹਾਨੂੰ ਮੇਰੇ ਤੋਂ ਬਹੁਤ ਜ਼ਿਆਦਾ ਪਤਾ ਹੋ, ਮੈਨੂੰ ਤਾਂ ਕੁਛ ਵੀ ਗਿਆਨ ਨਹੀਂ ਹੈਗਾ। ਤੁਹਾਨੂੰ ਮੈਂ ਸੱਚੀ ਦੱਸਾਂ, ਮੈਨੂੰ ਕੁਝ ਵੀ ਗਿਆਨ ਨਹੀਂ ਹੈਗਾ। ਜੇ ਮੈਂ ਕੁਝ ਪਾ ਰਹੀ ਹਾਂ, ਮੈਂ ਦੱਸ ਰਹੀ ਹਾਂ, ਮੇਰੀ ਜ਼ਿੰਦਗੀ ਦੀ ਹੱਡ ਬੀਤੀ ਉਹੀ ਚੀਜ਼ ਹੈ ਜੋ ਸਿਰਫ ਮੈਂ ਬੋਲ ਕੇ ਪਾ ਦਿੰਦੀ ਹਾਂ, ਹੋਰ ਕੁਛ ਨਹੀਂ। ਮੈਂ ਜੇ ਸਹੀ ਦੱਸਾਂ ਵੀਰ ਜੀ, ਮੈਨੂੰ ਬਿਲਕੁਲ ਵੀ ਗਿਆਨ ਨਹੀਂ ਹੈਗਾ ਕਿਸੇ ਚੀਜ਼ ਦਾ, ਠੀਕ ਹੈ। ਜੇ ਮੈਂ ਤੁਹਾਡੇ ਕੋਲੇ ਕਹਾਂ ਮੈਨੂੰ ਆਹ ਚੀਜ਼ ਦਾ ਪਤਾ ਨਹੀਂ, ਮੇਰੇ ਭਰਾ ਮੈਨੂੰ ਨਹੀਂ ਪਤਾ ਇੰਨਾ। ਚਲੋ ਵੀਰ ਤਾਂ ਵੀਰ ਹੀ ਹੈ, ਛੋਟਾ ਚਾਹੇ ਵੱਡਾ।
ਠੀਕ ਹੈ ਵੀਰ, ਤੁਹਾਨੂੰ ਮੈਂ ਤਾਂ ਪਹਿਲਾਂ ਹੀ ਕਹਿ ਰਹੀ ਹਾਂ, ਤੁਹਾਨੂੰ ਪਤਾ ਤੁਹਾਡੀ ਥਾਂ 'ਤੇ ਕੋਈ ਹੋਰ ਹੁੰਦਾ ਸ਼ਾਇਦ ਮਜ਼ਾਕ ਹੀ ਉਡਾਉਣਾ ਸੀ ਤੁਹਾਡੀ ਭੈਣ ਦਾ। ਠੀਕ ਹੈ ਵੀਰੇ, ਬਹੁਤ ਧੰਨਵਾਦ ਤੁਹਾਡਾ। ਬੱਚਾ ਛੋਟਾ ਦੇਖੋ ਵੀਰੇ ਤੁਹਾਡੀ ਭੈਣ ਦਾ ਉੱਠ ਰਿਹਾ। ਠੀਕ ਹੈ ਵੀਰੇ।